ਤੇ ਉਸ ਵਾਹਿਗੁਰੂ ਦਾ ਵੀ ਸ਼ੁਕਰਗੁਜ਼ਾਰ ਆ ਜੋ ਅੱਜ ਭੈਣ ਭਰਾ ਦੇਖ ਰਹੇ ਨੇ ਨਾ, ਮੈਨੂੰ ਨਹੀਂ ਲੱਗਦਾ ਇਸ ਬੱਚਿਆਂ ਦੇ ਪਰਿਵਾਰ ਦੇ ਘਰ ਬਣਾਉਣ ਵਾਸਤੇ ਕਿਸੇ ਚੀਜ਼ ਦੀ ਤੇ ਦਿੱਕਤ ਆਉਣੀ ਹੈ। ਤੇ ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਜਿਨੇ ਸਾਡੇ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ, ਸਾਡੀ ਸੇਵਾ ਨੂੰ ਪ੍ਰਮਾਤਮਾ ਨੇ ਇਹਨਾਂ ਬੱਚਿਆਂ ਵਾਸਤੇ ਥਾਂ।
ਸੋ ਅਮਰੀਕਾ ਤੋਂ ਮੇਰੇ ਪਿੰਡ ਦੇ ਹੈਗੇ ਨੇ ਪਰਮਜੀਤ ਸਿੰਘ ਪੰਮਾ, ਦਸ ਹਜ਼ਾਰ ਉਹਨਾਂ ਨੇ ਭੇਜਿਆ। ਪੰਜ ਹਜ਼ਾਰ ਰੁਪਈਆ ਸਾਡੇ ਮੈਡਮ ਸੁਮਨ ਸ਼ਰਮਾ ਨੇ, ਉਹਨਾਂ ਦੇ ਫਾਦਰ ਇਨ ਲਾ ਜਿਹੜੇ ਨੇ ਗੁਰਦੀਪ ਸ਼ਰਮਾ ਜੀ, ਉਹਨਾਂ ਨੇ ਭੇਜਿਆ। ਸ਼ੰਗਰਾਲਾ ਸ਼ੁਭ ਕਰਮਨ ਜਿਹੜਾ, ਉਹਦੇ ਵੱਲੋਂ ਅਜੇ ਅਸੀਂ ਬੇਨਤੀ ਕੀਤੀ ਹੈ ਤੁੱਛ ਜੀ ਵੀ ਪੰਜਾਹ ਕੁ ਬੋਰੇ ਸੀਮੈਂਟ ਜਿਹੜਾ ਉਹ ਇਹਦੇ ਵਾਸਤੇ, ਜੇ ਪੰਜਾਹ ਤੋਂ ਵੱਧ ਵੀ ਲੱਗੇ ਤਾਂ ਵੀ ਕੋਈ ਗੱਲ ਨਹੀਂ। ਸੋ ਜਿੰਨਾ ਸੀਮੈਂਟ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਜਿਹੜੀ ਪਿਛਲੀ ਲੜੀ ਦੇ ਤਹਿਤ ਇਹ ਬੱਚਿਆਂ ਦੇ ਪਰਿਵਾਰ ਦੇ ਘਰ ਬਣਾਉਣ ਵਾਸਤੇ ਅਸੀਂ ਗੁਜ਼ਾਰਿਸ਼ ਕੀਤੀ ਸੀ ਸੰਗਤ ਨੂੰ, ਉਸੇ ਲੜੀ ਦੇ ਤਹਿਤ ਸਾਡੇ ਉੱਘੇ ਸਮਾਜ ਸੇਵੀ ਤੇ ਪੰਜਾਬੀ ਸਾਹਿਤ ਵਿੱਚ ਆਪਣੀ ਵੱਖਰੀ ਪਛਾਣ ਬਣਾਉਣ ਵਾਲੇ ਡਾਕਟਰ ਆਸਾ ਸਿੰਘ ਘੁੰਮਣ ਅੱਜ ਸਾਡੇ ਇਸ ਪਰਿਵਾਰ ਦੀ ਬਾਂਹ ਫੜਨ ਆਏ ਨੇ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਡਾਕਟਰ ਸਾਹਿਬ ਦਾ ਇੱਥੇ ਆਉਣ ਤੇ ਧੰਨਵਾਦ। ਮੈਂ ਆਪ- ਡਾਕਟਰ ਸਾਹਿਬ ਨੂੰ ਇਹ ਵੀ ਦੱਸਣਾ ਚਾਹੁੰਦਾ, ਕਿਉਂਕਿ ਸਾਡੇ ਜਿਹੜੇ ਮੇਰੇ ਤੋਂ ਵੱਡੇ ਮੇਰੇ ਭੈਣ ਭਰਾ ਨੇ, ਜਿਹੜੇ ਪਿੰਡ ਦੇ ਨੇ, ਉਹ ਸਾਰੇ ਹੀ ਇਹਨਾਂ ਦੇ ਸਕੂਲ ਤੋਂ ਪੜ੍ਹੇ ਹੋਏ ਨੇ ਤੇ ਉਹਨਾਂ ਇੱਕ ਚੰਗੀ ਸਿੱਖਿਆ ਨਾਲ ਅੱਜ ਵਿਦੇਸ਼ਾਂ ਵਿੱਚ ਮੱਲਾਂ ਮਾਰੀਆਂ। ਇਹਨਾਂ ਦੇ ਆਉਣ ਦੇ ਨਾਲ ਇੱਥੇ ਸਾਡੇ ਇੱਕ ਚੰਗੇ ਕੰਮ ਤੇ ਮੋਹਰ ਲੱਗ ਗਈ ਅੱਜ। ਤੇ ਉਸ ਵਾਹਿਗੁਰੂ ਦਾ ਵੀ ਸ਼ੁਕਰਗੁਜ਼ਾਰ ਆ ਜੋ ਅੱਜ ਭੈਣ ਭਰਾ ਦੇਖ ਰਹੇ ਨੇ ਨਾ, ਮੈਨੂੰ ਨਹੀਂ ਲੱਗਦਾ ਇਸ ਬੱਚਿਆਂ ਦੇ ਪਰਿਵਾਰ ਦੇ ਘਰ ਬਣਾਉਣ ਵਾਸਤੇ ਕਿਸੇ ਚੀਜ਼ ਦੀ ਤੇ ਦਿੱਕਤ ਆਉਣੀ ਹੈ। ਤੇ ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਜਿਨੇ ਸਾਡੇ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਆ, ਸਾਡੀ ਸੇਵਾ ਨੂੰ ਪ੍ਰਮਾਤਮਾ ਨੇ ਇਹਨਾਂ ਬੱਚਿਆਂ ਵਾਸਤੇ ਥਾਂ ਲਾਉਣ ਦਾ ਮਤਲਬ ਬਲ ਬਖਸ਼ਿਆ। ਤੇ ਮੈਂ ਡਾਕਟਰ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ ਦਿਲੋਂ ਧੰਨਵਾਦ ਹਾਂ ਤੇ ਵਾਹਿਗੁਰੂ ਅੱਗੇ, ਗੁਰੂ ਰਾਮਦਾਸ, ਗੁਰੂ ਨਾਨਕ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ।
ਆਪਣੇ ਮੈਡਮ ਸਵਰਨ ਕੌਰ।
ਮੈਡਮ ਸਵਰਨ ਕੌਰ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਡਾਕਟਰ ਸਾਹਿਬ ਸਾਡੇ ਕੋਲ ਇੱਥੇ ਆਣ ਕੇ ਖੜ ਗਏ ਨਾ, ਸਾਨੂੰ ਇਹ ਸੱਚੀ ਦਿਲ ਨੂੰ ਸਕੂਨ ਮਿਲਣ ਵਾਲਾ ਇੱਕ ਕੰਮ ਬਣ ਗਿਆ। ਤੇ ਮੈਂ ਇਹਨਾਂ ਦੇ ਪਰਿਵਾਰ ਨੂੰ ਜੀ ਆਇਆਂ ਕਹਿਣਾ ਤੇ ਜਿਹੜਾ ਅੱਜ ਭਲੇ ਦੇ ਕੰਮ ਬੱਚਿਆਂ ਦੇ ਘਰ ਵਾਸਤੇ ਸੇਵਾ ਦੇ ਕੇ ਜਾ ਰਹੇ, ਇਸ ਤੋਂ ਵਧੀਆ, ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਅਸੀਂ ਅੱਜ ਤੁਸੀਂ ਬੰਨ ਤੇ ਪਹੁੰਚੇ ਹਾਂ। ਆਪਾਂ ਪਿਛਲੇ ਦਿਨਾਂ ਵਿੱਚ ਲਗਾਤਾਰ ਦੇਖਦੇ ਵੀ ਰਹੇ ਹਾਂ, ਸੁਣਦੇ ਵੀ ਰਹੇ ਹਾਂ ਕਿ ਕਿੰਨਾ ਵੱਡਾ ਨੁਕਸਾਨ ਜਿਹੜਾ ਹੈ ਉਹ ਝੇਲਣਾ ਪਿਆ, ਔਰ ਖਾਸ ਤੌਰ ਤੇ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਘਰ ਜਿਹੜੇ, ਫਸਲਾਂ ਤਾਂ ਉਜੜੀਆਂ ਹੀ ਉਜੜੀਆਂ, ਘਰ ਜਿਹੜੇ ਸੀ ਉਹ ਵੀ ਢਹਿ ਗਏ, ਪਸ਼ੂ ਜਿਹੜੇ ਸੀ ਉਹ ਮਰ ਗਏ। ਲੇਕਿਨ ਖੁਸ਼ੀ ਵਾਲੀ ਗੱਲ ਇਹ ਹੈ ਕਿ ਸਾਰਾ ਹੀ ਪੰਜਾਬ ਜਿਹੜਾ ਉਹ ਉੱਠ ਪਿਆ ਇਹਨਾਂ ਲੋਕਾਂ ਦੀ ਮਦਦ ਕਰਨ ਨੂੰ। ਮੈਨੂੰ ਰੋਮੀ ਬਾਜਵਾ ਹੋਰਾਂ ਦੀ ਇੱਕ ਫੇਸਬੁੱਕ ਤੋਂ ਪਤਾ ਲੱਗਾ ਸੀ ਕਿ ਮੇਰੇ ਪਿੰਡੋਂ ਬਲਜੀਤ ਸਿੰਘ ਹੋਰਾਂ ਨੇ ਇੱਕ ਲੱਖ ਰੁਪਈਆ ਇੱਕ ਘਰ ਜਿਹੜਾ ਹੈ ਇਹਨਾਂ ਬੱਚਿਆਂ ਦਾ, ਜਿਸ 'ਚ ਤਰੇੜਾਂ ਆਈਆਂ ਨੇ, ਗੁਰਦੁਆਰਾ ਸਾਹਿਬ ਰਹਿ ਰਹੇ ਨੇ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਆਪਣਾ ਨੰਬਰ ਭੇਜਿਓ। ਸੋ ਅਮਰੀਕਾ ਤੋਂ ਮੇਰੇ ਪਿੰਡ ਦੇ ਹੈਗੇ ਨੇ ਪਰਮਜੀਤ ਸਿੰਘ ਪੰਮਾ, ਦਸ ਹਜ਼ਾਰ ਉਹਨਾਂ ਨੇ ਭੇਜਿਆ। ਪੰਜ ਹਜ਼ਾਰ ਰੁਪਈਆ ਸਾਡੇ ਮੈਡਮ ਸੁਮਨ ਸ਼ਰਮਾ ਨੇ, ਉਹਨਾਂ ਦੇ ਫਾਦਰ ਇਨ ਲਾ ਜਿਹੜੇ ਨੇ ਗੁਰਦੀਪ ਸ਼ਰਮਾ ਜੀ, ਉਹਨਾਂ ਨੇ ਭੇਜਿਆ। ਸ਼ੰਗਰਾਲਾ ਸ਼ੁਭ ਕਰਮਨ ਜਿਹੜਾ ਉਹਦੇ ਵੱਲੋਂ ਅਜੇ ਅਸੀਂ ਬੇਨਤੀ ਕੀਤੀ ਹੈ ਤੁੱਛ ਜੀ ਵੀ ਪੰਜਾਹ ਕੁ ਬੋਰੇ ਸੀਮੈਂਟ ਜਿਹੜਾ ਉਹ ਇਹਦੇ ਵਾਸਤੇ, ਜੇ ਪੰਜਾਹ ਤੋਂ ਵੱਧ ਵੀ ਲੱਗੇ ਤਾਂ ਵੀ ਕੋਈ ਗੱਲ ਨਹੀਂ। ਸੋ ਜਿੰਨਾ ਸੀਮੈਂਟ ਲੱਗੇ ਉਹ ਸਕੂਲ ਸੇਵਾ ਕਰੇਗਾ ਉਹਦੇ ਵਾਸਤੇ। ਤੇ ਇਹਨਾਂ ਬੱਚੀਆਂ ਦੇ ਸਿਰ ਤੇ ਆ ਅਸੀਂ, ਇਹਨਾਂ ਬੱਚੀਆਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣਾ, ਗੁਰੂ ਮਹਾਰਾਜ ਭਲਾ ਕਰੇਗਾ। ਇਹਨਾਂ ਲਫ਼ਜ਼ਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ।